ਹਾਂ, ਚਿੱਟਾ ਵੀ ਚੱਲ ਰਿਹਾ?
ਚਿੱਟਾ ਵੀ ਚੱਲ ਰਿਹਾ।
ਹਾਂ, ਸਰੇਆਮ ਚੱਲ ਰਿਹਾ?
ਚੱਲ ਰਿਹਾ।
ਵੀਰੇ, ਚੱਲ ਰਿਹਾ?
ਹੈਗਾ ਜੀ, 100% ਹੈ ਜੀ।
ਆਹ ਦੇਖੋ, ਜਿਹੜਿਆਂ ਨੇ ਜਾਨ ਤਲੀ ਤੇ ਧਰੀ ਹੋਈ ਆ, ਸ਼ਰੇਆਮ ਦੱਸ ਰਹੇ ਨੇ। ਇੱਧਰ ਵੀਰ ਬੈਠੇ ਨੇ, ਇਹਨਾਂ ਨੇ ਕੁਝ ਨਹੀਂ ਦੱਸਿਆ। ਮੈਂ ਕਹਿੰਦਾ ਸਾਨੂੰ ਸਰਕਾਰਾਂ ਦੀ ਅਜਿਹੀ ਕੀ ਝੇਪ ਹੈ ਵੀ ਸਰਕਾਰਾਂ ਨੇ ਦਿੱਲੀ ਵਾਲੇ ਤਾਂ ਸਾਰੇ ਲਿਆ ਕੇ ਉਰੇ ਮੰਤਰੀ ਲਾਤੇ, ਅਸੀਂ ਐਵੇਂ ਥੱਪੜ ਝਾੜਦੇ ਫਿਰਦੇ ਆ ਉਹਨਾਂ ਦੇ। ਮੈਂ ਹੋਰਾਂ ਵੀਰਾਂ ਤੋਂ ਵੀ ਕਮੈਂਟ ਲਊਂਗਾ। ਦੱਸੋ ਜੀ ਬਾਪੂ ਜੀ, ਨਸ਼ਾ ਕਿੰਨਾ ਕੁ ਤੁਹਾਡੇ ਪਿੰਡ?
ਬਈ ਨਸ਼ਾ ਤਾਂ ਚੱਲੀ ਜਾਂਦਾ ਹੈ।
ਚਿੱਟਾ ਫੁੱਲ ਚੱਲ ਰਿਹਾ?
ਹਾਂ, ਸਾਰੇ ਭਾਰਤ ਦੇ ਹੀ ਚੱਲ।
ਮੌਤਾਂ ਵੀ ਹੋ ਰਹੀਆਂ ਨੇ ਨਸ਼ੇ ਨਾਲ?
ਹਾਂ, ਮੌਤਾਂ ਹੁੰਦੀਆਂ ਨੇ।
ਹਾਂਜੀ ਵੀਰ ਜੀ, ਦੱਸੋ, ਸ਼ਰੇਆਮ ਚੱਲ ਰਿਹਾ ਦੋਦੜੇ ਦੀ ਧਰਤੀ ਤੇ?
ਨਹੀਂ ਜੀ, ਮੇਨ ਪ੍ਰੋਸੈਸ ਮਤਲਬ ਹੁਣ ਬੁਢਲਾਡੇ ਦੇ ਵਿੱਚ ਚਿੱਟਾ ਵਿਕਦਾ, ਕੀ ਪੁਲਿਸ ਨੂੰ ਉਹਦੇ ਬਾਰੇ ਪਤਾ ਨਹੀਂਗਾ? ਕੱਲੀ ਕੱਲੀ ਚੀਜ਼ ਬਾਰੇ ਪੁਲਿਸ ਨੂੰ ਪਤਾ, ਕੀ ਉਹ ਕੁਝ ਕਰ ਨਹੀਂ ਸਕਦੇ?
ਹਾਂ।
ਕੋਈ ਵਰਦੀ ਦੀ ਪਾਵਰ ਨਹੀਂ ਕੋਈ ਆਮ ਆਦਮੀ ਪਾਰਟੀ ਨਾਲੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਆਪਦਾ ਆਹ ਰੋਡ ਦੇਖ ਲਓ ਪਹਿਲਾਂ। ਚਲੋ ਆਪਾਂ ਮੰਨਦੇ ਵੀ ਇਹ ਕਿ ਕੇਂਦਰ ਸਰਕਾਰ ਦੇ ਅੰਡਰ ਆ, ਪਰ ਭਗਵੰਤ ਕੋਈ ਮੁੱਖ ਮੰਤਰੀ ਦੀ ਛੋਟੀ ਪਰਮਿਸ਼ਨ ਨਹੀਂ ਹੁੰਦੀ। ਮੁੱਖ ਮੰਤਰੀ ਦੀ ਕੁਰਸੀ ਬਹੁਤ ਵੱਡੀ ਕੁਰਸੀ ਹੁੰਦੀ ਆ। ਕੀ ਇਹ ਜਿਹੜਾ ਸੁਨਾਮ ਤੋਂ ਲੈ ਕੇ ਬੁਢਲਾਡੇ ਤੱਕ, ਇਹਨੂੰ 20 ਸਾਲ ਹੋ ਗਏ ਕਾਂਗਰਸ ਦੀ ਸਰਕਾਰ 'ਚ। ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਕਿਸੇ ਵੀ, ਆਪਾਂ ਜਿਹੜਾ ਬੰਦਾ ਚੰਗਾ ਹੁੰਦਾ ਕੋਈ ਉਹਨੂੰ ਵੋਟਾਂ ਪਾ ਦਿੰਦੇ ਆਗੇ। ਇਹ ਰੋਡ ਨੂੰ 20 ਸਾਲ ਹੋ ਗਏ ਰੋਡ ਬਣੇ ਨੂੰ, ਨਾਲੇ ਮੁੱਖ ਮੰਤਰੀ ਦਾ ਆਪਦਾ ਇਲਾਕਾ। ਮੈਂ ਕੋਈ ਬਾਦਲ ਕਹਿੰਦੇ ਨਾਲ ਨਹੀਂ, ਬਾਦਲ ਕੇ ਲੰਬੀ, ਗਿੱਦੜਬਾਹਾ, ਬਾਜਾਖਾਨਾ, ਜੈਤੋ, ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਰੋਡਾਂ ਦੀ ਗੱਲ ਬਣਾਈ ਪਈ ਆ ਉਹਨਾਂ ਦੀ ਸਰਕਾਰ ਦੇ ਵਿੱਚ। ਤੇ ਅੱਜ ਇੱਥੇ ਇਹ ਲਾ ਲਓ ਵੀ ਇੰਨਾ ਬੁਰਾ ਹਾਲ ਆ ਇੱਥੋਂ ਵੀਰ ਜੀ ਜੋ ਲੰਘਦੇ ਆ ਮੰਡੀ ਲਵੇ ਨਾ, ਇੰਨਾ ਬੁਰਾ ਹਾਲ ਆ। ਮੁੱਖ ਮੰਤਰੀ ਤੇ ਜੋ ਆਪਦਾ ਏਰੀਆ ਸਮਾਰ ਸਕਦਾ ਤਾਂ ਹੋਰ ਕਰੂਗਾ ਕੀ?
ਮੁੱਖ ਮੰਤਰੀ ਦਾ ਪਿੰਡ ਇੱਥੇ ਕਿੰਨੇ ਕਿਲੋਮੀਟਰ ਆ? ਘੱਟੋ ਘੱਟ 7-8 ਕਿਲੋ।
7 ਕਿਲੋਮੀਟਰ ਤੇ।
7 ਕਿਲੋਮੀਟਰ ਹੈ ਇੱਥੋਂ, ਦੋਦੜੇ ਤੋਂ।
ਹਾਂਜੀ।
ਹਾਂ, ਦੋਦੜਾ ਧਾਰਮਿਕ ਪਿੰਡ ਆ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵੀ ਜਾਣਿਆ ਜਾਂਦਾ। ਸੋ ਹੋਰ ਕੋਈ ਵੀਰ ਬੋਲਣਾ ਚਾਹੁੰਦਾ?